ਜਿੱਥੇ ਬੰਦੀਵਾਲੋਂ ਇਹ ਫੈਸਲਾ ਕੀਤਾ ਕਿ ਅਸਲੀ ਪੁਵਾੜੇ ਦੀ ਜੜ ਜਿਹੜੀ ਸੋਨੀਆਂ ਮਾਰਿਆ ਇਹ ਨਹੀਂ ਵੀ ਕਿਸਾਨਾਂ ਨਾਲ ਹਲਕੇ ਦੇ ਵਿੱਚ ਹਾਹਾਕਾਰ ਮੱਚੀ ਆ ਲਗਾਤਾਰ ਝੂਠੇ ਪਰਚੇ ਹੋ ਰਹੇ ਨੇ ਜਿੱਥੇ ਕਿਤੇ ਇਹਨੇ ਨਜਾਇਜ਼ ਪਰਚੇ ਦਰਜ ਕਰਵਾ ਰਹੀ ਆ ਦੂਜੇ ਨੰਬਰ ਤੇ ਸੱਤ ਖੱਡਾਂ ਭਗਵੰਤਮਾਨ ਸਾਹਿਬ ਨੂੰ ਡੀਜੀਪੀ ਸਾਹਿਬ ਨੂੰ ਆ ਆਪਦੀਆਂ ਇਨਵੈਸਟੀਗੇਸ਼ਨ ਆਪਦੀਆਂ ਏਜੰਸੀਆਂ ਰਹੀਆਂ ਪੁੱਛੋ ਰਾਜੇ ਸਾਹਿਬ ਦੀ ਸੱਤ ਖੱਡਾਂ ਰੇਤਾ ਦੀਆਂ ਚੱਲ ਰਹੀਆਂ ਨਜਾਇਜ਼ ਕਿੰਨੇ ਗੁੰਡਾ ਕੱਢੀ ਰਾਜਸਥਾਨ 'ਚ ਹਲਕੇ 'ਚ ਹੋ ਰਹੀ ਆ ਮੇਰੇ ਹਿਸਾਬ ਨਾਲ ਕਿਤੇ ਹੋਰ ਪੰਜਾਬ 'ਚ ਹੋ ਰਹੀ ਤੂੰ ਦੱਸਣਾ ਚਾਹੁੰਦਾ ਤੈਨੂੰ ਬੰਦੇ ਦਾ ਪੁੱਤ ਬਣਾ ਦਾਂਗੇ ਸਾਰੇ ਜ਼ਿਲ੍ਹਿਆਂ ਦੇ ਤੇਰਾ ਜਲੂਸ ਤੇ ਤੇਰੀ ਆਮ ਆਦਮੀ ਪਾਰਟੀ ਦਾ ਜਲੂਸ ਕੱਢਾਂਗੇ ਰੈਗੀ ਗੱਲ ਵਾਲੀ ਤਨਤਨ ਵਾਲੀ ਜਿਮਨੀ 'ਚ ਜੇ ਸਰਕਾਰ ਨੇ ਇਹ ਪਾਰਟੀ ਨੇ ਨਾ ਨੋਟਿਸ ਲਿਆ ਤੇ ਜਿਮਨੀ ਜੀ ਵੱਡੇ ਮਾਰਚ ਕੱਢ ਕੇ ਇਹਦੇ ਪੁਤਲੇ ਤੇ ਭਗਵੰਤ ਮਾਨ ਦੇ ਤੇ ਉਹ ਥੇ ਇਹਨਾਂ ਦੀ ਆਮ ਆਦਮੀ ਪਾਰਟੀ ਦਾ ਚੋਣ ਲੜ ਰਿਹਾ ਵਾ ਅਗਲਾ ਅਸ਼ਿੰਗ ਹੱਥ ਜਿਹੜਾ ਆ ਆਪਣਾ ਸੂਬੇ ਕਮੇਟੀ ਦੇ ਨਾਲ ਪੁੱਛ ਕੇ ਆਪਾਂ ਇਹਨਾਂ ਦੇ ਘਰਾਂ ਦਾ ਜਿਹੜਾ ਆ ਵਿਰੋਧ ਕਰਾਂਗੇ ਤੇ ਜਿਹੜੀ ਤੰਦਾਂ ਦੇ ਵਿੱਚ ਇਮਨੀ ਇਲੈਕਸ਼ਨ ਹੋ ਰਹੀ ਆ ਉਹਦੇ ਵਿੱਚ ਜਾ ਕੇ ਆਮ ਪਾਰਟੀ ਦਾ ਸਖਤ ਵਿਰੋਧ ਕਰਾਂਗੇ ਤੇ ਇਹਨਾਂ ਨੂੰ ਜਾਂਚ ਕਰਾਂਗੇ ਧੱਕੇ ਕਰੀਦੇ ਕਿਦਾਂ ਨੇ ਆਹੋ ਜੀ ਦਲ ਕਹਿਣ ਚਾਜਦਾ ਬੇੜਾਈ ਕਰਕੇ ਬੇੜਾਈ ਕਰਕੇ ਬੇੜਾਈ ਕਰਕੇ ਜੈ ਹੋਵੇ ਜੈ ਹੋਵੇ ਮੈਂ ਭਾਰਤੀ ਕਿਸਾਨ ਜੋਨੇ ਇਕਤਾ ਸੰਘਰਸ਼ ਦਾ ਬਲਵਿੰਦਰ ਸਿੰਘ ਮਾਲ ਸੂਬਾ ਪ੍ਰਧਾਨ ਜੀ ਜਿਹੜੇ ਅੱਜ ਉਦਲੇ ਫੂਕੇ ਗਏ ਨੇ 12 ਜ਼ਿਲ੍ਹਿਆਂ ਦੀ ਸਾਡੇ ਕੋਲ ਰਿਪੋਰਟ ਆਈ ਨੇ ਇਹ ਸੋਨੀਆ ਮਾਲ ਹਲਕਾ ਇੰਚਾਰਜ ਰਾਜਾ ਸੰਸੀ ਦੀ ਆਮ ਆਦਮੀ ਪਾਰਟੀ ਦੀ ਜਿਹੜਾ ਪਿਛਲੇ ਦਿਨੀ ਇੱਕ ਕਿਸਾਨ ਦਾ ਝੋਨਾ ਵੜ ਕੇ ਲੈ ਗਏ ਸਨ ਆਮ ਆਦਮੀ ਪਾਰਟੀ ਦੇ ਆਗੂ ਗੁੰਡੇ ਉਦੇ ਬਾਰੇ ਥਾਣਾ ਘੇਰ ਕੇ ਲੋਪੋਕੇ ਦਾ ਸਾਡੇ ਆਗੂ ਬੈਠੇ ਸਨ ਸ਼ਾਂਤਮਈ ਧਰਨਾ ਚੱਲ ਰਿਹਾ ਸੀ ਸ਼ਾਂਤ ਟ੍ਰੈਫਿਕ ਚੱਲ ਰਹੀ ਸੀ ਆਪਣਾ ਰੋਸ ਪ੍ਰਦਰਸ਼ਨ ਕਰਨ ਲਈ ਥਾਣੇ ਘਾੜੀ ਬੈਠੇ ਸਨ ਵੀ ਉਹੜਾ ਪਰਚਾ ਕਰੋ ਜਿਨ੍ਹਾਂ ਨੇ ਨਿਆਂ ਚੋਂ ਨਾ ਵੜਿਆ ਉਧਰੋਂ ਇਹਨਾਂ ਦੇ ਗੁੰਡਿਆਂ ਨੇ ਆਮ ਆਦੀ ਪਾਰਟੀ ਦੇ ਆਗੂਆਂ ਨੇ ਆਣ ਕੇ ਸਿੱਧੇ ਟਰੈਕਟਰ ਚੜਾਏ ਜਥੇਬੰਦੀ ਵੱਲੋਂ ਉੱਥੇ ਲਗਾਤਾਰ ਰਾਤ ਧਰਨਾ ਚਲਾ ਕੇ ਉਹਨਾਂ ਦੇ 307 ਦੇ ਪਰਚੇ ਕਰਵਾਏ ਗਏ ਪਰਚੇ ਹੋਣ ਦੇ ਬਾਵਜੂਦ ਵੀ ਉਥੋਂ ਗੱਡੀਆਂ ਛੱਡੀਆਂ ਗਈਆਂ ਬੰਦੇ ਰੀਲੀਜ਼ ਕੀਤੇ ਗਏ ਤਿੰਨ ਸਾਡੀ ਜਥੇਬੰਦੀ ਵੱਲੋਂ ਇਹ ਫੈਸਲਾ ਕੀਤਾ ਵੀ ਅਸਲੀ ਪਵਾੜੇ ਦੀ ਜੜ ਜਿਹੜੀ ਸੋਨੀਆ ਮਾਨਿਆ ਜਿੰਨੇ ਹੜਾ ਸ਼ੇਰੀ ਦਿੱਤੀ ਜਿਹਦੇ ਫੋਨ ਇਹ ਅੱਜ ਵੀ ਕਾਲ ਡਿਟੇਲਾਂ ਕਢਾ ਲਓ ਇਹਦੇ ਦੇ ਦੇ ਜਿਹੜੇ ਦਫ਼ਤਰ ਦੇ ਕੰਮ ਕਰਦੇ ਆ ਉਹਨਾਂ ਬੰਦਿਆਂ ਦੀ ਗੱਲ ਹੋ ਰਹੀ ਹੈ ਕਿ ਨਹੀਂ ਹੋ ਰਹੀ ਤੁਹਾਨੂੰ ਸਾਬਤ ਹੋਊਗਾ ਵੀ ਗੱਲ ਜਿਹੜੀ ਹੋ ਰਹੀ ਸੀ ਇਸ ਕਰਕੇ ਇਹ ਇਹ ਨਹੀਂ ਵੀ ਕਿਸਾਨਾਂ ਨਾਲ ਹਲਕੇ ਦੇ ਵਿੱਚ ਹਹਾਕਾਰ ਮੱਚੀ ਆ ਲਗਾਤਾਰ ਝੂਠੇ ਪਰਚੇ ਹੋ ਰਹੇ ਨੇ ਜਿੱਥੇ ਕਿਤੇ ਇਹਨੇ ਨਜਾਇਜ਼ ਪਰਚੇ ਦਰਜ ਕਰਵਾ ਰਹੀ ਆ ਦੂਜੇ ਨੰਬਰ ਤੇ ਸੱਤ ਖੱਡਾਂ ਭਗਵੰਤਮਾਨ ਸਾਹਿਬ ਨੂੰ ਡੀਜੀਪੀ ਸਾਹਿਬ ਨੂੰ ਆ ਆਪਦੀਆਂ ਇਨਵੈਸਟੀਗੇਸ਼ਨ ਆਪਦੀਆਂ ਏਜੰਸੀਆਂ ਰਹੀਆਂ ਪੁੱਛੋ ਰਾਜੇ ਸਾਹਿਬ ਦੀ ਸੱਤ ਖੱਡਾਂ ਰੇਤਾ ਦੀਆਂ ਚੱਲ ਰਹੀਆਂ ਨਜਾਇਜ਼ ਇੱਥੇ ਦੇ ਕਿਸੇ ਨੇ ਆਪਣੇ ਖੇਤ 'ਚੋਂ ਰੇਤ ਚੁੱਕਣੀ ਹੁੰਦੀ ਤੇ ਮੈਨਿੰਗ ਵਾਲੇ ਆ ਜਾਂਦੇ ਨੇ ਉੱਧਰ ਮੈਨਿੰਗ ਵਾਲੇ ਪੁਹਾਗ ਪੁੱਲਸ ਪੁਹਾਗ ਸੁੱਤਾ ਵਾ ਸੱਤ ਘਟਾ ਨੇ ਯਾਇ ਰੇਤਾਂ ਦੀਆਂ ਚੱਲ ਰਹੀਆਂ ਨੇ ਸਾਡੇ ਵੱਲੋਂ ਅੱਜ ਜ਼ਿਲ੍ਹਿਆਂ ਦੇ ਵਿੱਚ ਪੁਤਲੇ ਫੂਕੇ ਗਏ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਸੂਬਾ ਕਮੇਟੀ ਨਾਲ ਮੀਟਿੰਗ ਕਰਕੇ ਜ਼ਿਲ੍ਹਿਆਂ ਦੀਆਂ ਮੀਟਿੰਗ ਕਰਕੇ ਉਹਦੇ ਵਿੱਚੋਂ ਸਖਤ ਐਕਸ਼ਨ ਲਵਾਂਗੇ ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੇ ਕਤਲ ਕਰਵਾ ਦਿੰਨੇ ਆ ਜਿਹੜੇ ਰਾਜਸਥਾਨੀ ਹਲਕੇ ਦੇ ਜਿੰਨੀ ਗੁੰਡਾਗਰਦੀ ਰਾਜਸਥਾਨੀ ਹਲਕੇ 'ਚ ਹੋ ਰਹੀ ਆ ਮੇਰੇ ਹਿਸਾਬ ਨਾਲ ਕਿਤੇ ਹੋਰ ਪੰਜਾਬ 'ਚ ਹੋ ਰਹੀ ਆ ਸ਼ਾਂਤਮਈ ਸੰਘਰਸ਼ ਕਰਨ ਵਾਲੇ ਲੋਕਾਂ ਦੇ ਸਿੱਧੇ ਟਰੈਕਟਰ ਚੜ੍ਹੇ ਗਏ ਨੇ ਤੇ ਉਹਦੇ ਵਿੱਚ ਸੋਨੀਆਂ ਮਾਨ ਲੱਤ ਗੱਡ ਕੇ ਅੱਜ ਵੀ ਸਾਨੂੰ ਰਿਪੋਰਟਾਂ ਨੇ ਸੂਤਰਾਂ ਦੇ ਹਵਾਲੇ ਤੋਂ ਸਾਡੇ ਜਿਹੜੇ ਪਰਚਾ ਕਰਨ ਵਾਲੇ ਜਾਂ ਹੋਰ ਉਹਨਾਂ ਨੂੰ ਦਬਗਾਇਆ ਜਾ ਰਿਹਾ ਹੈ ਨੇ ਵੀ ਤੁਸੀਂ ਪਰਚੇ ਜੋ ਬੈਹਜੋ ਤੂੰ ਇਹ ਗਵਾਹੀਆਂ ਤੋਂ ਮੁਕਰ ਜੋ ਜਥੇਬੰਦੀ ਨੇ ਪਰਚਾ ਕਰਾਇਆ ਇਹਨੂੰ ਦੱਸਣਾ ਚਾਹੁੰਦੇ ਤੈਨੂੰ ਬੰਦੇ ਦਾ ਪੁੱਤ ਬਣਾ ਦਾਂਗੇ ਸਾਰੇ ਜ਼ਿਲ੍ਹਿਆਂ 'ਚ ਤੇਰਾ ਜਲੂਸ ਤੇ ਤੇਰੀ ਆਵਾਜ਼ੀ ਪਾਰਟੀ ਦਾ ਜਲੂਸ ਕੱਢਾਂਗੇ ਰਹਿ ਗਈ ਗੱਲ ਆਲੀ ਤਨਤਨ ਵਾਲੀ ਜਿਮਨੀ 'ਚ ਜੇ ਸਰਕਾਰ ਨੇ ਇਹ ਪਾਰਟੀ ਨੇ ਨਾ ਨੋਟਿਸ ਲਿਆ ਤੇ ਜਿਮਨੀ ਜੀ ਵੱਡੇ ਮਾਰਚ ਕੱਢ ਕੇ ਇਹਦੇ ਪੁਤਲੇ ਤੇ ਭਗਵੰਤ ਮਾਨ ਦੇ ਤੇ ਉਹੜਾ ਇਹਨਾਂ ਦੀ ਆਮ ਆਦਮੀ ਪਾਰਟੀ ਦਾ ਚੋਣ ਲੜ ਰਿਆ ਵਾ ਹਰਮੀਤ ਸੰਧੂ ਉਹਦੇ ਪੁਤਲੇ ਫੂਕੇ ਜਾਣਗੇ ਵੀ ਆ ਇੱਕ ਹਲਕਾ ਇੰਚਾਰਜ ਲਈ ਇੰਨੀ ਗੁੰਡਾ ਕਰਦ ਕਰ ਰਹੀ ਤੇ ਕੱਲ ਨੂੰ ਐਮਐਲਏ ਬਣ ਕੇ ਤੂੰ ਕੀ ਕਰੇਗਾ ਜੀ ਮਨੀਸ਼ ਸ਼ਿਸ਼ੋਧਿਆ ਤੇ ਅਫਸਰਾਂ ਨੂੰ ਫੋਨ ਕਰ ਰਿਹਾ ਵਾ ਵੀ ਇਹਦੀ ਸੋਨੀਆ ਮਾਨ ਦੀ ਮਦਦ ਕੀਤੀ ਜਾਵੇ ਮਨੀਸ਼ ਸ਼ਿਸ਼ੋਧਿਆ ਨੇ ਕਹਿੰਨੇ ਵੀ ਪੰਜਾਬ ਦੇ ਸੁਭਾਅ ਤੋਂ ਤੁਸੀਂ ਵਾਕਬ ਨਹੀਂ ਜੋ ਸਾਡੇ 550 ਸਾਲ ਦੀਆਂ ਜਿੱਤਾਂ ਕਰਦਾ ਜਿੱਤਦਾ ਆ ਰਿਹਾ ਪੰਜਾਬ ਸ਼ਾਂਤਮਈ ਨਾ ਤੇ ਜੋ ਮਰਜੀ ਇੱਥੇ ਹੁੰਦਾ ਰਵੇ ਜੇ ਤੁਸੀਂ ਆਖੋ ਵੇਰ ਕੇ ਡਾਂਗ ਦੇ ਜੋਰ ਨਾਲ ਪੰਜਾਬ ਨੂੰ ਦਬਾਲਾਂਗੇ ਦੱਬਣ ਵਾਲਾ ਨਹੀਂ ਆ ਆਉਣ ਵਾਲੇ ਦਿਨਾਂ ਦੇ ਵੇਖਿਓ ਤੇ ਸਿੱਟੇ ਕੀ ਨਿਕਲਦੇ ਆ ਇਹਦਾ ਜਲੂਸ ਸਾਰੇ ਪੰਜਾਬ ਚ ਕੱਢ ਕੇ ਰੱਖ ਦਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਬੇਟਾ ਮਾਹਵੀਏ ਇਕਤਾ ਕنگਰਸ ਦਾ ਜ਼ਿਲ੍ਹਾ ਆਗੂ ਮੇਰੇ ਭਰਾਓ ਜਿਹੜਾ ਅਜੇ ਪੁੱਤਲਾ ਫੂਕਿਆ ਗਿਆ ਇਹ ਸੋਨੀਆਂ ਮਾਨ ਦਾ ਤੇ ਭਗਵੰਤ ਮਾਨ ਦਾ ਫੂਕਿਆ ਗਿਆ ਆ ਕਿਉਂਕਿ ਇਹਨਾਂ ਨੇ ਜਿਹੜਾ ਆ ਸਰਕਾਰ ਦੇ ਹੁੰਦਿਆਂ ਇੱਕ ਕਿਸਾਨ ਦੇ ਨਾਲ ਜਿਹੜਾ ਤਕਾ ਕੀਤਾ ਆ ਕਿਉਂਕਿ ਡੇਢ ਕਿੱਲਾ ਪੈਲੀ ਜਿਹੜੀ ਸੀ ਉਹਨੇ ਠੇਕੇ ਦੇ ਪੰਚਾਇਤ ਦੀ ਲਈ ਸੀ ਜਿਹਦੇ ਕਾਰਨ ਉਹਦੀ ਪੈਲੀ ਦੀ ਫਸਲ ਕੋਈ ਜਿਹੜਾ ਇਹਨਾਂ ਦਾ ਗੁੰਡਾ ਵੱਢ ਕੇ ਲੈ ਗਿਆ ਸੋਨੀਆਂ ਮਾਨ ਦਾ ਕਿਉਂਕਿ ਜਿਹੜੇ ਇਹ ਤਕੇ ਨਾ ਕੀਤੇ ਆ ਇਹ ਤਕੇ ਬਰਦਾਸ਼ਯੋਗ ਨਹੀਂ ਕੁਝ ਇਹਨਾਂ ਨੇ ਜਦੋਂ ਸਾਡਾ ਸ਼ਾਂਤਮਈ ਧਰਨਾ ਲੋਪੋਕੇ ਚੱਲ ਰਿਹਾ ਸੀ ਇਹਨਾਂ ਦੇ ਇੱਕ ਗੁੰਡੇ ਨੇ ਆ ਕੇ ਸਾਡੇ ਉੱਤੇ ਟਰੈਕਟਰ ਚੜਾਉਣ ਦੀ ਕੋਸ਼ਿਸ਼ ਕੀਤੀ ਟਰੈਕਟਰ ਆ ਕੇ ਟੈਂਟ ਦੇ ਵਿੱਚ ਵਾਰਦਾ ਜਿਹਦੇ ਕਾਰਨ ਅਸਾਂ ਮਸਾਂ ਆਪਣੇ ਆਗੂ ਜਿਹੜੇ ਨੇ ਥੱਲੇੋਂ ਬਚਾਏ ਜਿਹਦੇ ਕਾਰਨ ਇਹਨੇ ਇੰਨੀ ਗੁੰਡਾਗਰਦੀ ਕੀਤੀ ਆ ਬਹੁਤ ਜ਼ਿਆਦਾ ਕਿਉਂਕਿ ਜੇ ਇਹ ਸੁਧਰੀ ਨਾ ਤਾਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸੂਬੇ ਪ੍ਰਧਾਨ ਨੂੰ ਪੁੱਛ ਕੇ ਤੇ ਇਹਦੇ ਜਿਹੜੇ ਘਰਾਂ ਦੇ ਅੱਗੇ ਹੀ ਵਿਰੋਧ ਕਰਾਂਗੇ ਤੇ ਇਹਦਾ ਜੀਣਾ ਹਰਾਮ ਕਰ ਦਾਂਗੇ ਪੀਐਨ ਪੰਗਾ ਕਿਸਾਨਾਂ ਨਾਲ ਲਿਆ ਕਿਦਾਂ ਆ ਕਿਉਂਕਿ ਇਹੋ ਜਿਹਾ ਹਲਕਾ ਨਚਾਰ ਦੇ ਜਿਹੜਾ ਆ ਉਹ ਸਾਨੂੰ ਇਹ ਇਲਾਕੇ ਦੇ ਵਿੱਚ ਨਹੀਂ ਚਾਹੀਦਾ ਜਿਹੜਾ ਗੁੰਡਾਗਰਦੀ ਕਰਾਉਂਦਾ ਆ ਯੋਗ ਇਹਨਾਂ ਨੇ ਆਪਣੇ ਗੁੰਡੇ ਪਾਲੇ ਨੇ ਗੁੰਡੇ ਪਾਲ ਕੇ ਇਹ ਤਕੇਸ਼ਾਈਆਂ ਘਰਾਉਂਦੇ ਨੇ ਨਾਲੇ ਇਹ ਦੱਸਦੇ ਨੇ ਵੀ ਅਸੀਂ ਇਹਨੇ ਪਿੰਡਾਂ ਦੇ ਪ੍ਰਧਾਨ ਆ ਦੋ ਦੋ ਰੋਂ ਜਿਹੜੀ ਆ ਤਕੇਸ਼ਾਈ ਕਰਾਉਂ ਰਹੇ ਨੇ ਇਹ ਤਕੇਸ਼ਾਈ ਨਹੀਂ ਚੱਲਣ ਦਾਂਗੇ ਅਗਲਾ ਸਿੰਘ ਹੱਥ ਜਿਹੜਾ ਆ ਆਪਣਾ ਸੂਬੇ ਕਮੇਟੀ ਦੇ ਨਾਲ ਪੁੱਛ ਕੇ ਆਪਾਂ ਇਹਨਾਂ ਦੇ ਘਰਾਂ ਦਾ ਜਿਹੜਾ ਆ ਵਿਰੋਧ ਕਰਾਂਗੇ ਤੇ ਜਿਹੜੀ ਤਨਦਨ ਦੇ ਵਿੱਚ ਇਮਨੀ ਇਲੈਕਸ਼ਨ ਹੋ ਰਹੀ ਆ ਉਹਦੇ ਵਿੱਚ ਜਾ ਕੇ ਆਮ ਪਾਰਟੀ ਦਾ ਸਖਤ ਵਿਰੋਧ ਕਰਾਂਗੇ ਤੇ ਇਹਨਾਂ ਨੂੰ ਯਾਸ਼ਕਾ ਦਾਂਗੇ ਤਕੇ ਕਰੀ ਦੇ ਕਿਦਾਂ ਨੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਗਰਜੰਟ ਸਿੰਘ ਬਲਾਕ ਪ੍ਰਧਾਨ ਆ ਜਨਾਲਾ ਅਹੀਂ ਸੋਨੀਆਂ ਮਾਨ ਦਾ ਪੁਤਲਾ ਜਿਹੜਾ ਆ ਉਹ ਐਸ ਕਹਤੇ ਫੂਕਿਆ ਪੀ ਜੋ ਸਾਡਾ ਚਗਾਵੇਂ ਹਲਕੇ ਚ ਧਰਨਾ ਲੱਗਾ ਸੀ ਇਹਨੇ ਸੋਨੀਆਂ ਮਾਨ ਨੇ ਗੁੰਡਾਗਰਦੀ ਕੀਤੀ ਆ ਉਥੇ ਟਰੈਕਟਰ ਕਿਸਾਨਾਂ ਦੇ ਚੜਨ ਦੀ ਕੋਸ਼ਿਸ਼ ਕੀਤੀ ਆ ਸਾਡੇ ਜਿਹੜੇ 2-3 ਕਿਸਾਨ ਹੀ ਟਰੈਕਟਰ ਦੇ ਠਾਗੇ ਸੀ ਉਹਦੇ ਕਰਕੇ ਅਹੀਂ ਸੋਨੀਆਂ ਮਾਨ ਦਾ ਜਿਹੜਾ ਪੁਤਲਾ ਫੂਕਰ ਫੂਕ ਰਹੇ ਆ ਅਤੇ ਜਿਹੜੀ ਇਹਨੇ ਗੁੰਡਾਗਰਦੀ ਕਰਵਾਈ ਆ ਜਿਹੜੇ ਬੰਦਿਆਂ ਦੇ ਅਹੀਂ ਪਰਚਾ ਕਰਵਾਇਆ ਆ ਉਹ ਪਰਚਾ ਤੋੜਨਾ ਚਾਹੁੰਦੀ ਆ ਅਸੀਂ ਸੋਨੀਆਂ ਮਾਂ ਨੂੰ ਦੱਸਣਾ ਚਾਹੁੰਦੇ ਆ ਕਿ ਜੇ ਤੂੰ ਪਰਚਾ ਉਹਨਾਂ ਬੰਦਿਆਂ ਦਾ ਕੈਂਸਲ ਕਰਵਾਇਆ ਜਾਂ ਸਾਡੇ ਦੇ ਵਿਰੋਧਤਾ ਕੀਤੀ ਅਸੀਂ ਹਰ ਇੱਕ ਥਾਂ ਤੇਰਾ ਵਿਰੋਧ ਕਰਾਂਗੇ ਧਰਨੇ ਲਾਏ ਜਾਣਗੇ